ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ, ਭਗੌੜੇ ਵਿਅਕਤੀਆਂ ਅਤੇ ਲਾਅ ਐਂਡ ਆਰਡਰ ਨੂੰ ਬਣਾਏ ਰੱਖਣ ਲਈ ਚਲਾਈ ਗਈ ਮੁਹਿੰਮ ਦੌਰਾਨ ਥਾਣਾ ਸਦਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪਿਛਲੇ ਦਿਨੀਂ ਚੌਕੀ ਦੇ ਵਿੱਚ ਵਿਜੇ ਨਗਰ ਸਰਕਾਰੀ ਸਕੂਲ ਮੁਸਤਫਾਬਾਦ ਅੰਮ੍ਰਿਤਸਰ ਅਤੇ ਇਹਨਾਂ ਦਾ ਗਵਾਂਢੀ ਰੋਹਿਤ ਉਰਫ ਜੰਗਾ ਪੁੱਤਰ ਸੂਰਜ ਵਾਸੀ, ਜੋ ਕਿ ਕਰਿਆਨਾ ਸਟੋਰ ਵਾਲੀ ਮੇਨ ਬਾਜ਼ਾਰ ਮੁਸਤਫਾਬਾਦ ਅੰਮ੍ਰਿਤਸਰ ਦੀ ਆਪਸ ਦੇ ਵਿੱਚ ਪੁਰਾਣੀ ਰੰਜਿਸ਼ਬਾਜੀ ਨੂੰ ਲੈ ਕੇ ਇੱਕ ਦੂਜੇ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਹਮਲਾ ਕਰ ਰਹੇ ਹਨ ਅਤੇ ਮਨਦੀਪ ਸਿੰਘ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਰੋਹਿਤ ਉਰਫ ਗੰਜਾ ਤੇ ਫਾਇਰ ਕਰ ਰਿਹਾ। ਦੱਸ ਦਈਏ ਕਿ ਰੋਹਿਤ ਗੰਜਾ ਇੱਟਾਂ ਰੋੜੀਆਂ ਦੇ ਨਾਲ ਮਨਦੀਪ ਸਿੰਘ ਨੂੰ ਮਾਰਨ ਦੀ ਨੀਅਤ ਦੇ ਨਾਲ ਹਮਲਾ ਕਰ ਰਿਹਾ, ਜਿਹਦੇ ਚਲਦੇ ਉਹਨਾਂ ਕਿਹਾ ਕਿ ਸਾਡੇ ਵੱਲੋਂ ਮਾਮਲਾ ਦਰਜ ਕਰਕੇ ਤੁਰੰਤ ਕਾਰਵਾਈ ਸ਼ੁਰੂ ਕੀਤੀ ਗਈ। ਇਸ ਦੌਰਾਨ ਤਫਤੀਸ਼ ਹੋਈ ਤੇ ਦੋਸ਼ੀ ਮਨਦੀਪ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਵਾਰਦਾਤ ਸਮੇਂ ਵਰਤਿਆ ਉਸਦਾ ਲਾਇਸੈਂਸੀ ਰਿਵਾਲਵਰ ਸਮੇਤ ਤਿੰਨ ਖੋਲ 32 ਬੋਰ ਅਤੇ ਦੋ ਰੌਂਦ ਜਿੰਦਾ 32 ਬੋਰ ਬਰਾਮਦ ਕੀਤੇ ਹਨ ਅਤੇ ਦੂਜੇ ਦੋਸ਼ੀ ਰੋਹਿਤ ਉਰਫ ਜੰਗਾ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਨਫੋਰਮੇਸ਼ਨ ਆਈ ਸੀ 30/11 ਨੂੰ ਰਾਤ ਤਕਰੀਬਨ 11 ਕੁ ਵਜੇ। ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਡਏ ਨੇ। ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ, ਸਾਡੇ ਚੌਂਕੀ ਇੰਚਾਰਜ ਗੁਰਜੀਤ ਸਿੰਘ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ। ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ, ਉੱਥੇ ਸਾਨੂੰ ਕੁਝ ਖੋਲ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ ਐਫਆਈਆਰ ਲਾਂਚ ਕੀਤੀ। FIR number 270 1/12/24 under section 109, 125, 351 BNS Arms Act ਨਾਲ। ਉਹ ਤੋਂ ਬਾਅਦ ਐਸਐਚਓ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ। ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ, ਇੱਕ ਦਾ ਨਾਮ ਰੋਹਿਤ ਉਰਫ ਗੰਜਾ। ਤੁਹਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੂ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਹੈਗਾ 14/21 ਅੰਡਰ ਸੈਕਸ਼ਨ 452, 323 ਐਕਸਟਰਾ, ਪਹਿਲਾਂ ਵੀ ਪਰਚਾ ਹੈਗਾ।
ਸਰ, ਕਾਰਨ ਕੀ ਹੈ ਇਹਨਾਂ ਦਾ ਝਗੜੇ?
ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ। ਪੁਰਾਣੇ ਐਫਆਈਆਰ ਜਿਹੜੀ 14/21 ਦੇ ਨੂੰ ਲੈ ਕੇ ਹੀ ਤੈਸ਼ ਦੇ ਵਿੱਚ ਹੈਗੀ।
ਸਰ, ਜਿਹੜੀ ਪਿਸਟਲ ਉਹ ਲਾਇਸੈਂਸ ਹੈ ਵੀ?
ਲਾਇਸੈਂਸੀ ਵੈਪਨ ਹੈਗਾ। ਹੁਣ ਜਿਹੜਾ ਲਾਇਸੈਂਸੀ ਹੈ, ਕਿੱਥੋਂ ਬਣਿਆ, ਕੀ ਹੈਗਾ, ਅਸੀਂ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ।
ਸਰ, ਦੋਨੋਂ ਪਾਰਟੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਪਿਸਟਲ ਬਰਾਮਦ ਹੋ ਗਏ ਦੋਨੋਂ?
ਹਾਂਜੀ, ਵੈਪਨ ਰਿਕਵਰ ਹੋ ਗਿਆ, ਇੱਕ ਵੈਪਨ ਰਿਕਵਰ ਹੋਇਆ।
ਸਰ, ਹੋਰ ਕੀ ਸਾਹਮਣੇ ਆਇਆ ਇਹਦੇ ਪੁੱਛਗਿੱਛ?
ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਊਗਾ, ਤੁਹਾਨੂੰ ਦੱਸਾਂਗੇ, ਜ਼ਰੂਰ ਦੱਸਾਂਗੇ।
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਬੈਕਗ੍ਰਾਉਂਡ ਜੀ, ਇਹ ਸਟੱਡੀ ਕਰਦੇ ਨੇ। ਬਾਕੀ ਹਲੇ ਤਫਤੀਸ਼ ਜਾਰੀ ਹੈ, ਜਿੱਦਾਂ ਵੀ ਕੋਈ ਡਿਸਕਲੋਜ਼ ਹੋਊਗਾ, ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਨਸ਼ੇ ਦੇ ਵੀ ਕੋਈ ਆਦੀ?
ਨਹੀਂ, ਹਲੇ ਤੱਕ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਤਕਰੀਬਨ ਜੀ ਇਹ 35 ਕੁ ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਜਾਣੇ, 35 ਕੁ ਸਾਲ ਦੇ ਮੈਚੁਰ।
ਕਿੰਨੀ ਉਮਰ ਹੈ ਇਹਨਾਂ ਦੀ?
ਸਰ, ਜਿਹਨਾਂ ਕੋਲ ਪਹਿਲੇ ਮਾਮਲਾ ਦਰਜ?
ਹਾਂਜੀ।
ਜਿਹਨਾਂ ਕੋਲ ਪਹਿਲੇ ਮਾਮਲਾ ਦਰਜ ਹੈਗਾ?
ਹਾਂਜੀ, ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ 14/21 ਦਾ, ਉਹ ਤੇ ਪਰਚਾ ਦਰਜ ਹੈਗਾ ਵਾ 452 ਲੜਾਈ ਝਗੜੇ ਦਾ।
ਤੇ ਸਰ, ਉਹਦਾ ਲਾਇਸੈਂਸ ਨਹੀਂ ਕੈਂਸਲ ਕੀਤਾ ਗਿਆ?
ਨਹੀਂ, ਲਾਇਸੈਂਸ ਹੀ ਹੁਣ ਅਸੀਂ ਐਫਆਈਆਰ ਦੇ ਵਿੱਚ ਲੈ ਕੇ ਕੈਂਸਲ ਕਰਵਾਵਾਂਗੇ ਜੀ।